ਸਭ ਨੂੰ ਸਤਿ ਸ਼੍ਰੀ ਅਕਾਲ ਜੀ। J D eight one three ਵਿੱਚ ਸਭ ਦਾ welcome. ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਮੌਸਮ ਅਨੁਸਾਰ ਕਿਚਨ ਗਾਰਡਨ ਲਈ ਭਿੰਡੀਆਂ ਦੀ ਬਿਜਾਈ ਦਾ ਬਹੁਤ ਹੀ ਆਸਾਨ ਅਤੇ ਵਧੀਆ ਤਰੀਕਾ, ਕਿਉਂਕਿ ਮੌਸਮ ਅਜੇ ਠੰਡਾ ਹੈ ਅਤੇ ਠੰਡ ਵਿੱਚ ਹਰੇਕ ਕਿਸਮ ਦੇ ਬੀਜ ਬਹੁਤ ਦਿਨਾਂ ਬਾਅਦ ਉੱਗਦੇ ਹਨ, ਪਰ ਇਸ ਤਰ੍ਹਾਂ ਬਿਜਾਈ ਕਰਕੇ ਅਸੀਂ ਇਸ ਨੂੰ ਗਰਮ ਜਗ੍ਹਾ 'ਤੇ ਰੱਖ ਸਕਦੇ ਹਾਂ, ਜਿਸ ਨਾਲ ਪੌਦੇ ਬਹੁਤ ਜਲਦੀ ਉੱਗ ਜਾਂਦੇ ਹਨ। ਇਸ ਤਰ੍ਹਾਂ ਗਮਲੇ ਦੇ ਵਿੱਚ ਮਿੱਟੀ ਲੈ ਲੈਣੀ ਆ। ਮਿੱਟੀ ਆਪਾਂ ਬਿਲਕੁਲ ਬਰੀਕ ਕਰ ਲੈਣੀ ਆ। ਇਹ ਦੇਖ ਸਕਦੇ ਹੋ ਤੁਸੀਂ, ਗਮਲੇ 'ਚ ਜੋ ਮਿੱਟੀ ਲਈ ਆ ਬਿਲਕੁਲ ਬਰੀਕ ਕੀਤੀ ਹੋਈ ਆ, ਥੱਲਿਓਂ ਗਮਲਾ ਪੋਲਾ ਕੀਤਾ ਹੋਇਆ। ਇੱਦਾਂ ਆਪਾਂ ਮਿੱਟੀ ਨੂੰ ਸਾਫ਼ ਕਰ ਲੈਣਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਮੈਂ ਦੋ ਕਿਸਮ ਦੇ ਪੈਕਟ ਲਏ ਬੀਜਾਂ ਦੇ। ਦੋਵਾਂ ਪੈਕਟਾਂ ਦੇ ਵਿੱਚੋਂ ਅੱਡੋ ਅੱਡ ਕਿਸਮ ਦੇ ਬੀਜ ਨਿਕਲੇ ਆ। ਮੈਂ ਦੋਵਾਂ ਕਿਸਮਾਂ ਦੇ ਬੀਜਾਂਗਾ ਤਾਂ ਜੋ ਜੇ ਇੱਕ ਕਿਸਮ ਦੇ ਨਾ ਵੀ ਉੱਗਣ ਤੇ ਦੂਸਰੇ ਉੱਗ ਜਾਣ। ਕਈ ਵਾਰੀ ਦੁਕਾਨ ਵਾਲੇ ਪੁਰਾਣੇ ਬੀਜ ਦੇ ਦਿੰਦੇ ਆ। ਇੱਦਾਂ ਕਿਆਰੀ ਦੇ ਵਿੱਚ ਜੇ ਕੋਈ ਮੋਟੀ ਡਲੀ ਆ, ਉਹਨੂੰ ਆਪਾਂ ਫੇਹ ਕੇ ਬਿਲਕੁਲ ਸਾਫ਼ ਕਰ ਦੇਣਾ। ਸਾਫ਼ ਕਰਨ ਤੋਂ ਬਾਅਦ ਇਹਦੇ ਵਿੱਚ ਇੱਦਾਂ ਆਪਾਂ ਹਲਕੀਆਂ ਹਲਕੀਆਂ ਥੋੜ੍ਹੀਆਂ ਜਿਹੀਆਂ ਡੂੰਘੀਆਂ ਲਾਈਨਾਂ ਖਿੱਚ ਦਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਬਹੁਤੀਆਂ ਡੂੰਘੀਆਂ ਨਹੀਂ ਕਰਨੀਆਂ, ਬੀਜ ਬਹੁਤਾ ਨੀਚੇ ਨਹੀਂ ਜਾਣਾ ਚਾਹੀਦਾ। ਇੱਦਾਂ ਆਪਾਂ ਹਲਕੀਆਂ ਹਲਕੀਆਂ ਲਾਈਨਾਂ ਖਿੱਚ ਦੇਣੀਆਂ, ਦੇਖ ਸਕਦੇ ਹੋ ਤੁਸੀਂ। ਆਹ ਇੱਦਾਂ ਬਹੁਤੀਆਂ ਡੂੰਘੀਆਂ ਲਾਈਨਾਂ ਨਹੀਂ ਖਿੱਚਣੀਆਂ। ਇਹ ਲਾਈਨਾਂ ਦੇ ਵਿੱਚ ਆਪਾਂ ਬੀਜ ਲਗਾ ਦੇਣੇ ਆ। ਆਹ ਦੇਖ ਸਕਦੇ ਹੋ, ਲਾਈਨਾਂ ਦੇ ਵਿੱਚ ਆਪਾਂ ਬੀਜ ਚੋਗ ਰਹੇ ਹਾਂ। ਇੱਦਾਂ ਆਪਾਂ ਲਾਈਨਾਂ ਦੇ ਵਿੱਚ ਮਿਕਸ ਹੀ, ਜਿੱਦਾਂ ਦੋ ਕਿਸਮ ਦੇ ਮਿਕਸ ਆ ਬੀਜ, ਇੱਦਾਂ ਹੀ ਆਪਾਂ ਰਲੇ ਮਿਲੇ ਲਾਈਨਾਂ ਦੇ ਵਿੱਚ ਚੋਗ ਦੇਣੇ ਆ। ਇਹ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਬਿਜਾਈ ਕਰ ਦੇਣੀ ਆ। ਬੀਜ ਜ਼ਰੂਰੀ ਨਹੀਂ ਵੀ ਤੁਸੀਂ ਦੋ ਕਿਸਮ ਦੇ ਲੈਣੇ ਆ। ਮੈਂ ਤਾਂ ਦੋ ਪੈਕਟ ਲੈ ਕੇ ਤਜਰਬਾ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਕਈ ਵਾਰੀ ਇੱਕ ਪੈਕਟ ਪੁਰਾਣਾ ਉਹ ਦੇ ਦਿੰਦੇ ਆ, ਉੱਗਦਾ ਨਹੀਂ। ਤੁਸੀਂ ਇੱਕ ਕਿਸਮ ਦੇ ਲੈ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ ਬੀਜ, ਕਿਉਂਕਿ ਮੈਂ ਇੱਕ ਵਾਰੀ ਪੈਕਟ ਲਿਆਂਦਾ ਸੀ, ਉਹ ਪੁਰਾਣਾ ਸੀ, ਡੇਟ ਉੱਪਰ ਕੋਈ ਨਹੀਂ ਸੀ, ਫਿਰ ਉੱਗੇ ਨਹੀਂ ਬੀਜ। ਇਸ ਲਈ ਤੁਸੀਂ ਆਪਣੀ ਤਸੱਲੀ ਵਾਲੀ ਜਗ੍ਹਾ ਤੋਂ ਬੀਜ ਲੈਣੇ ਆ, ਇੱਕ ਕਿਸਮ ਦਾ ਪੈਕਟ ਹੀ ਲੈ ਸਕਦੇ ਹੋ। ਇਹਨਾਂ ਨੂੰ ਆਪਾਂ ਦੇਖੋ ਹਲਕੀ ਜਿਹੀ ਮਿੱਟੀ ਉੱਪਰ ਕਰ ਦੇਣੀ ਆ। ਜੇ ਕੋਈ ਬੀਜ ਉੱਪਰ ਦਿਖਦਾ, ਉਹਨੂੰ ਉਂਗਲ ਨਾਲ ਦਬਾ ਕੇ ਨੀਚੇ ਕਰ ਦਾਂਗੇ। ਇਹ ਦੇਖ ਲਓ, ਆਪਾਂ ਪੂਰਾ ਸਾਫ਼ ਕਰਕੇ ਬੀਜ ਉਂਗਲ ਨਾਲ ਵਿੱਚ ਕਰ ਦਿੱਤੇ ਨੇ। ਉੱਪਰੋਂ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਇਹਨੂੰ।
ਇਹ ਦੇਖ ਸਕਦੇ ਹੋ ਤੁਸੀਂ, ਇੱਦਾਂ ਬਿਜਾਈ ਕਰਕੇ ਇਹਨੂੰ ਹਲਕਾ ਜਿਹਾ ਪਾਣੀ ਦੇਣਾ, ਬਹੁਤ ਭਰਵਾਂ ਪਾਣੀ ਨਹੀਂ ਦੇਣਾ, ਪਾਣੀ ਵਿੱਚ ਖੜ੍ਹਾ ਨਹੀਂ ਰਹਿਣਾ ਚਾਹੀਦਾ। ਜੇ ਪਾਣੀ ਵਿੱਚ ਖੜ੍ਹਾ ਰਿਹਾ ਤਾਂ ਬੀਜ ਗਲ ਸਕਦੇ ਨੇ, ਇਸ ਲਈ ਹਲਕਾ ਜਿਹਾ ਪਾਣੀ ਦੇਣਾ, ਬਹੁਤ ਜ਼ਿਆਦਾ ਭਰਵਾਂ ਪਾਣੀ ਨਹੀਂ ਦੇਣਾ ਇਸ ਨੂੰ, ਤਾਂ ਜੋ ਬੀਜ ਗਲਣ ਨਾ ਆਪਣੇ। ਇਹ ਪਾਣੀ ਜੋ ਨੀਚੇ ਮਿੱਟੀ ਆ ਉਹਨੇ ਖਿੱਚ ਲੈਣਾ ਜਲਦੀ। ਇਹ ਦੇਖੋ ਪਾਣੀ ਦੇ ਦਿੱਤਾ, ਹੁਣ ਇਹ ਥੱਲੇ ਜੀਰ ਜਾਣਾ ਪਾਣੀ, ਦੇਖੋ ਪੂਰਾ ਪਾਣੀ ਨੀਚੇ ਚਲਾ ਗਿਆ। ਸੋ ਇਸ ਤਰ੍ਹਾਂ ਇਹਨੂੰ ਆਪਾਂ ਕਿਤੇ ਵੀ ਗਰਮ ਜਗ੍ਹਾ 'ਤੇ ਛੱਤ ਥੱਲੇ ਰੱਖ ਸਕਦੇ ਹਾਂ। ਇਸ ਤਰ੍ਹਾਂ ਬੀਜਣ ਨਾਲ ਪੌਦੇ ਜਲਦੀ ਉੱਗਦੇ ਨੇ। ਇਹ ਤੁਹਾਨੂੰ ਦੱਸਿਆ ਜੀ ਠੰਡੇ ਮੌਸਮ ਦੇ ਵਿੱਚ ਭਿੰਡੀਆਂ ਦੀ ਬਿਜਾਈ ਕਰਨ ਦਾ ਆਸਾਨ ਤਰੀਕਾ। ਜਦੋਂ ਇਹਦੇ ਚਾਰ ਪੰਜ ਪੱਤੇ ਹੋ ਗਏ ਤੇ ਪੱਟ ਕੇ ਇਹਨੂੰ ਆਪਾਂ ਕਿਚਨ ਗਾਰਡਨ ਦੀ ਕਿਆਰੀ ਵਿੱਚ ਲਗਾ ਦੇਣੇ ਆ। ਸੋ ਉਮੀਦ ਆ ਤੁਸੀਂ ਇਹ ਚੰਗੀ ਤਰ੍ਹਾਂ ਸਿੱਖ ਲਿਆ ਹੋਵੇਗਾ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।